ਹਾਏ, ਗੁੱਡ ਮਾਰਨਿੰਗ ਗਾਇਸ, ਸਵੇਰ ਦੀ ਚਾਹ ਪੀ ਰਹੀ ਹਾਂ ਤੇ ਅੱਜ ਸਾਡੇ ਮੀਂਹ ਪੈ ਰਿਹਾ ਆ ਤੇ ਅੰਦਰੋਂ ਝਾਂਬੜ ਆ ਰਹੀ ਹੈ ਤੇ ਮੇਰੇ ਮੂੰਹ ਤੇ ਪੈ ਰਹੇ ਛਿੱਟੇ, ਇਸ ਕਰਕੇ ਮੈਂ ਹੁਣ ਪਰਦਾ ਮੇਲ ਦੇਣਾ। ਬਾਰਿਸ਼ ਤਾਕੀ ਥਾਣੀ ਅੰਦਰ ਆ ਰਹੀ ਆ ਤੇ ਹੁਣ ਮੈਂ ਪਰਦਾ ਮੇਲ ਦਿੱਤਾ। ਬਾਹਰ ਬਹੁਤ ਬਾਰਿਸ਼ ਪੈ ਰਹੀ ਆ, ਮੀਂਹ ਪੈ ਰਿਹਾ ਆ। ਹੁਣ ਮੈਂ ਤੁਹਾਨੂੰ ਬਾਹਰ ਜਾ ਕੇ ਦਿਖਾਉਂਦੀ ਹਾਂ ਕਿੱਦਾਂ ਬਾਰਿਸ਼, ਕਿੱਦਾਂ ਪਾਣੀ ਖੜਾ ਆ ਬੂਹੇ ਦੇ ਮੂਹਰੇ। ਜਦੋਂ ਮੀਂਹ ਆਉਂਦਾ ਪਾਣੀ ਖੜਾ ਹੀ ਹੁੰਦਾ ਆ। ਇੱਧਰ ਹਜੇ ਪਾਣੀ ਨਹੀਂ, ਜਰਾ ਕੁ ਠਹਿਰ ਕੇ ਨੂੰ ਪੰਜਾਂ ਕੁ ਮਿੰਟਾਂ ਬਾਅਦ ਇੱਧਰ ਪਾਣੀ ਬਹੁਤ ਹੋ ਜਾਂਦਾ ਗਲੀ 'ਚ, ਰੋਡ 'ਤੇ ਵੀ ਪਾਣੀ। ਬੱਦਲ ਬਹੁਤ ਛਾਏ ਹੋਏ, ਕਾਲੇ ਹੋਏ ਉੱਧਰ। ਹੁਣ ਮੈਂ ਅੰਦਰ ਆ ਗਈ ਤਾਂ ਮੰਮੀ ਲੱਗੀ ਫੋਨ ਤੇ ਗੱਲਾਂ ਕਰਨ। ਮੈਂ ਤਰਪਾਈ ਕਰਕੇ ਸੂਟ ਦੇਣਾ ਸੀਗਾ, ਇਸ ਕਰਕੇ ਮੈਂ ਤਰਪਾਈ ਕਰਨ ਲੱਗ ਪਈ। ਗਾਇਸ, ਹੁਣ ਮੈਂ ਦੇਖਾਂ ਬਾਹਰ ਜੇ ਕਿੰਦਰ ਤੇ ਗੁਰਲੀਨ ਕੀ ਕਰਦੇ।
ਹੈਲੋ ਗਾਇਸ, ਅੱਜ ਮੈਂ ਨਾ ਕਿਸ਼ਤੀ ਬਣਾਉਣ ਲੱਗਾ।
ਇਹ ਤਾਂ ਬੇੜੀ ਬਣਾਈ ਜਾਂਦੇ ਨੇ, ਇਹਨਾਂ ਨੂੰ ਬੇੜੀ ਲਾ ਛੱਡਣੀ ਬਾਹਰ।
ਹੈਲੋ ਗਾਇਸ, ਅੱਜ ਮੈਂ ਕਿਸ਼ਤੀ ਬਣਾਉਣ ਲੱਗਾ ਤੇ ਦੇਖੋ ਮੇਰੀ ਕਿਸ਼ਤੀ ਬਣਦੀ ਪਈ ਆ। ਮੈਂ ਰੁਕੋ, ਮੈਂ ਹਨਾ ਹਜੇ ਤੁਹਾਨੂੰ ਏਦਾਂ ਨਾ ਮਤਲਬ, ਰੁਕੋ, ਏਦਾਂ ਥੋੜੀ।
ਨਹੀਂ ਬਣੀ ਆ। ਕਿਸ਼ਤੀ ਟੁੱਟ ਹੀ ਗਈ।
ਇੱਥੇ ਹੁਣ ਇਹਨਾਂ ਕਿਸ਼ਤੀ ਬਣਾਤੀ ਤੇ ਕਿੰਦਰ ਨੇ ਕਿਸ਼ਤੀ ਹੁਣ ਲੱਗਾ ਛੱਡਣ।
ਦੇਖੀ ਕਿੰਦਰ, ਦੌੜ ਜਾ, ਦੌੜ ਜਾ।
ਕਿਸ਼ਤੀ ਛੱਡੀ ਕਿਸ ਪਾਸੇ ਨੂੰ ਜਾਂਦੀ, ਕਿਸ ਪਾਸੇ ਨੂੰ।
ਬੇੜਾ ਰੋਡ।
ਇੱਥੇ ਅਮਨ ਭਾਜੀ ਨੇ ਆਪਣਾ ਹੀ ਰੌਲਾ ਪਾਇਆ ਹੋਇਆ ਹੈ।
ਪਾਣੀ ਚੱਕਣਾ ਔਰ
ਚੱਲ ਗਈ, ਚੱਲ ਗਈ।
ਉਹ ਬੇੜਾ ਰੋਡ।
ਜਦੋਂ ਗਲੀ 'ਚ ਪਾਣੀ ਖੜਾ ਹੁੰਦਾ, ਅਮਨ ਭਾਜੀ ਆਉਂਦੇ ਹੀ ਆਉਂਦੇ ਆ ਗੇੜੀ ਮਾਰਨ। ਇੱਥੇ ਗੁਰਲੀਨ ਤੇ ਕਿੰਦਰ ਪਾਣੀ ਵਿੱਚ ਦੇ ਤੇਰੇ ਦੀ ਫੱਟੇ ਚੱਕੇ ਪਏ ਦੋਵਾਂ ਨੇ। ਇੱਧਰ ਕਾਕੂ ਭਾਜੀ ਖੜੇ ਹੋਏ ਨੇ, ਉਹ ਵੀ ਪਤਾ ਨਹੀਂ ਕੀ ਕਹੀ ਜਾਂਦੇ ਨੇ। ਉਹ ਇੱਧਰ ਨੂੰ ਆ ਗਏ ਉਹ।
ਆਈ ਨਾਲੀ 'ਚ ਡਿੱਗ ਗਈ।
ਕਿੰਦਰ, ਉਹ ਕਿਸ਼ਤੀ ਤਾਂ ਉਹ ਗਈ ਓਏ।
ਚੱਕ ਵੀ।
ਇੱਥੇ ਕਿੰਦਰ ਤਾਂ ਮੈਨੂੰ ਗੁਰਲੀਨ ਕਹਿੰਦੇ ਮੈਨੂੰ ਮੈਗੀ ਬਣਾ ਕੇ ਦੇ, ਸਾਨੂੰ ਮੈਗੀ ਬਣਾ ਕੇ ਦੇ। ਇਹਨਾਂ ਨੂੰ ਮੈਗੀ ਬਣਾ ਕੇ ਹੁਣ ਲੱਗੀ ਦੇਣ।
ਗਾਇਸ, ਇੱਥੇ ਹੁਣ ਗੁਰਲੀਨ ਆਏ ਗਏ ਆ। ਗੁਰਲੀਨ ਬਹੁਤ ਸਤਾਉਂਦਾ, ਜੇ ਕੋਈ ਵੀ ਚੀਜ਼ ਬਣਾਵਾ, ਕੀ ਬਣਾਇਆ ਮੰਮਾ ਜੀ, ਕੀ ਬਣਾਇਆ, ਕੀ ਬਣਾਇਆ? ਹੁਣ ਵੀ ਆ ਕੇ ਪੁੱਛਦਾ ਆ, ਕੀ ਬਣਾਇਆ ਮੰਮਾ ਜੀ? ਮੈਂ ਇਹਨੂੰ ਕਿਹਾ ਮੈਗੀ ਲੱਗੀ ਆ ਬਣਾਉਣ। ਗੁਰਲੀਨ ਦੀ ਇਹ ਆਦਤ ਹੈ, ਗੁਰਲੀਨ ਨੂੰ ਕੁਝ ਨਾ ਕੁਝ ਨਵਾਂ ਤੋਂ ਨਵਾਂ ਖਾਣ ਪੀਣ ਨੂੰ ਚਾਹੀਦਾ ਹੀ ਚਾਹੀਦਾ। ਇਹ ਖਾਣ ਪੀਣ ਦਾ ਜ਼ਿਆਦਾ ਸ਼ੌਕੀਨ ਹੈ। ਤੇ ਮੈਂ ਹੁਣ ਲੂਣ ਪਾ ਕੇ ਵਿੱਚ ਮੈਗੀ ਸਿੱਟ ਗਈ। ਇੱਥੇ ਗਾਇਸ ਹੁਣ ਮੈਂ ਮੈਗੀ ਪਾਤੀ ਵਿੱਚ ਤੇ ਵਿੱਚ ਪਾ ਤਾ ਥੋੜ੍ਹਾ ਜਿਹਾ ਪਾਣੀ।
ਘਰ ਜਾਣਾ ਉਹਨਾਂ ਨੇ ਲੈਣ।
ਗੁਰਲੀਨ, ਅੱਜ ਕੋਮਾ ਰੂਬੀ ਦਾ ਜਨਮ ਦਿਨ ਸੀਗਾ, ਫਿਰ ਤੂੰ ਵਿਸ਼ ਕਰਿਆ ਹੈਗਾ?
ਹਾਂਜੀ, ਮੈਂ ਉਹਨਾਂ ਨੂੰ ਗਿਫਟ ਵੀ ਦੇ ਆਂਦਾ।
ਕੀ ਦੇ ਕੇ ਆਇਆ ਗਿਫਟ?
ਕੁਰਕੁਰੇ ਤੇ ਲੇਜ਼।
ਕੁਰਕੁਰੇ ਦਾ ਪੈਕਟ ਤੇ ਲੇਜ਼ ਦਾ ਪੈਕਟ ਦੇ ਕੇ ਆਇਆ? ਅੱਛਾ, ਫੇਰ ਕੀ ਕਹਿੰਦੀਆਂ?
ਉਹ ਵੀ ਆਪਣੇ ਪੈਸਿਆਂ ਦੇ।
ਅੱਛਾ, ਤੇ ਕੀ ਕਹਿੰਦੀਆਂ ਫਿਰ, ਪਾਰਟੀ ਪੂਰਟੀ ਨਹੀਂ ਕਰਨੀ? ਅੱਜ ਬਰਥਡੇ ਆ ਉਹਨਾਂ ਦਾ।
ਆਹੋ, ਕਹਿੰਦੇ ਸੀ ਕੇਕ ਲੈਣ ਜਾਣਾ ਹੈ ਅਸੀਂ।
ਅੱਛਾ।
ਅੱਜ ਪਾਰਟੀ ਪੂਰਟੀ ਕਰਨੀ ਆ।
ਅੱਛਾ, ਠੀਕ ਆ।
ਕਹਿੰਦੇ ਤੈਨੂੰ ਵੀ ਬੁਲਾਉਂਗੀ ਮੈਂ।
ਅੱਛਾ, ਤੂੰ ਵੀ ਜਾਣਾ ਆ?
ਹਾਂਜੀ, ਆ ਲੈ ਲੈ ਮੰਮਾ।
ਬਰਥਡੇ ਕੇਕ।
ਥੋੜਾ ਕੁ ਦੇ ਦੋ ਮੰਮਾ, ਥੋੜਾ ਕੁ, ਅੱਧਾ ਕੁ। ਤੇ ਚੰਦ ਬਾਹਰ ਨਹੀਂ, ਮਿੰਟ ਮਿੰਟ ਅੱਜ ਗੱਡੀ ਸਪੀਕਰ ਬੋਲੇ ਬੋਲੇ, ਅੱਜ ਗੱਡੀ ਸਪੀਕਰ ਬੋਲੇ। ਤੁਸੀਂ ਕੁਛ ਬੋਲੋ ਗਾਇਸ ਜੀ।
ਇੱਥੇ ਗੁਰਲੀਨ ਦੇ ਇੱਕ ਪੈ ਗਈ, ਗੁਰਲੀਨ ਸ਼ਰਾਰਤਾਂ ਕਰਨੋਂ ਨਹੀਂ ਹਟਦਾ ਸੀ।
ਇੱਥੇ ਖਾ ਬੈਠ ਇੱਧਰ।
ਹੁਣ ਗੁਰਲੀਨ ਰਾਡ ਪਾਉਣ ਡਿਆ।
ਇੱਧਰ ਕਿੱਦਾਂ ਦੀ ਕਿੱਦਾਂ ਦੀ ਰਹੀ ਗੁਰਲੀਨ? ਕਿੱਦਾਂ ਦੀ ਆ? ਇੱਧਰ ਗੁਰਲੀਨ, ਗੁਰਲੀਨ ਰੋਂਦਾ ਆ। ਮੰਮੀ, ਕਿੱਦਾਂ ਦੀ ਰਹੀ?
ਮਸਾਲਾ ਵੀ ਜ਼ਿਆਦਾ ਨਾ।
ਹੈ?
ਮਸਾਲਾ ਜ਼ਿਆਦਾ ਪੈ ਗਿਆ।
ਵਧੀਆ ਆ, ਮਸਾਲਾ ਜ਼ਿਆਦਾ ਪਾਤੇ। ਇੱਕ ਤਾਂ ਮਸਾਲਾ ਵਿੱਚੋਂ ਖਿੱਚ ਲਿਆ ਈ ਉਹ।
ਗਾਇਸ, ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਵਿੱਚ, ਇਸ ਲਈ ਬਾਏ ਬਾਏ।